ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਵੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਜੀ ਮੱਕੀ ਦੇ ਰੇਟ ਦੀ। ਮੱਕੀ ਹੁਣ ਜਿਹੜੀ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਹੋ ਚੁੱਕੀ ਹੈ ਅਤੇ ਇਹਦੇ ਰੇਟ ਆਪਾਂ ਤੁਹਾਨੂੰ ਅੱਜ ਦੱਸਾਂਗੇ ਕੀ ਚੱਲ ਰਿਹਾ, ਸੁੱਕੀ ਦੇ, ਗਿੱਲੀ ਦੇ ਸਾਰੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਸੋ ਇੱਕ ਬੇਨਤੀ ਹੈ ਵੀ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹਜੇ ਤੱਕ ਤੇ ਜ਼ਰੂਰ ਕਰ ਲਓ ਅਤੇ ਬੈਲ ਵਾਲਾ ਬਟਨ ਨਾਲ ਜ਼ਰੂਰ ਦਬਾ ਲਓ, ਜਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਸੋ ਗੱਲ ਕਰਦੇ ਹਾਂ ਜੀ ਮੱਕੀ ਦੀ। ਮੱਕੀ ਦੀ ਡਿਮਾਂਡ ਪਿਛਲੇ ਸਾਲ ਨਾਲੋਂ ਵੀ ਇਸ ਵਾਰ ਵੱਧ ਗਈ ਹੈ। ਉਹਦਾ ਕਾਰਨ ਇਹ ਆ ਵੀ ਮੱਕੀ ਇਸ ਵਾਰ ਰਾਣਾ ਗੁਰਜੀਤ ਸਿੰਘ ਨੇ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਸਾਡੇ ਏਰੀਆ 'ਚੋਂ ਖਰੀਦੀ ਆ, ਹੋਰ ਵੀ ਕਈਆਂ ਜਗ੍ਹਾ ਤੋਂ ਬਹੁਤ ਜ਼ਿਆਦਾ ਮੱਕੀ ਖਰੀਦੀ ਹੈ, ਕਿਉਂਕਿ ਬਹੁਤ ਵੱਡਾ ਪ੍ਰੋਜੈਕਟ ਉਹਨਾਂ ਨੇ ਲਾਇਆ ਵਾ ਮੱਕੀ ਦਾ ਤੇਲ ਜਿਹੜੀ ਆ ਬਣਾਉਣ ਵਾਲਾ, ਅਤੇ ਨਾਲ ਦੀ ਨਾਲ ਜਿਹੜੀ ਆ ਉਹ ਬੀਅਰ ਦੇ ਵਿੱਚ ਵੀ ਇਸਤੇਮਾਲ ਕਰਦੇ ਆ, ਅਤੇ ਹੋਰ ਵੀ ਕਈਆਂ ਜਗ੍ਹਾ ਦੇ ਉੱਤੇ ਮੱਕੀ ਦਾ ਜਿਹੜਾ ਵਾ ਬਹੁਤ ਜ਼ਿਆਦਾ ਇਸਤੇਮਾਲ ਹੁੰਦਾ, ਜਿਸ ਤਰ੍ਹਾਂ ਪਸ਼ੂਆਂ ਦੀ ਫੀਡ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਇਸਤੇਮਾਲ ਹੁੰਦਾ, ਅਤੇ ਇਸ ਤਰ੍ਹਾਂ ਮੱਕੀ ਦੀ ਡਿਮਾਂਡ ਬਹੁਤ ਜ਼ਿਆਦਾ ਵਾ ਇਸ ਵਾਰ। ਅਤੇ ਸਾਡੇ ਏਰੀਏ ਤਰਨ ਤਾਰਨ ਦੀ ਗੱਲ ਕਰ ਲਈਏ ਤਾਂ ਇੱਥੇ ਜਿਹੜਾ ਮੱਕੀ ਆ ਇੱਕ ਧੁੱਪ ਲਵਾ ਕੇ ਜਿਸ ਤਰ੍ਹਾਂ ਇਹ ਲਾ ਰਹੇ ਆ, ਇੱਕ ਧੁੱਪ ਲਵਾ ਕੇ ਮੱਕੀ ਜਿਹੜੀ ਆ ਇੱਕੀ ਸੌ ਤੋਂ ਲੈ ਕੇ ਅਤੇ ਸਾਢੇ ਬਾਈ ਸੌ ਰੁਪਏ ਤੱਕ ਜਿਹੜੀ ਵਿਕ ਰਹੀ ਆ। ਅਤੇ ਨਾਲ ਜੰਡਿਆਲਾ ਗੁਰੂ ਦੀ ਗੱਲ ਕਰ ਲਈਏ ਤਾਂ ਉੱਥੇ ਜਿਹੜੀ ਆ ਮੱਕੀ ਦੋ ਹਜ਼ਾਰ ਤੋਂ ਲੈ ਕੇ ਅਤੇ ਬਾਈ ਸੌ ਰੁਪਈਏ ਤੱਕ ਇਸ ਤਰ੍ਹਾਂ ਸੁਕਾ ਕੇ ਜਿਹੜੀ ਆ ਉੱਥੇ ਵਿਕ ਰਹੀ ਆ। ਗਿੱਲੀ ਮੱਕੀ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਉਹ ਜਿਹੜੀ ਆ ਤੇਰ੍ਹਾਂ ਸੌ ਤੋਂ ਲੈ ਕੇ ਅਤੇ ਚੌਦਾਂ ਸੌ ਰੁਪਈਏ ਦੇ ਵਿੱਚ ਵਿੱਚ ਜਿਹੜੀ ਮੱਕੀ ਵਿਕ ਰਹੀ ਆ।